ਮਾਂ ਕਾਲਰਾਤਰੀ ਮਾਂ ਦੁਰਗਾ ਦੇ 9 ਅਵਤਾਰਾਂ ਦੇ ਵਿੱਚੋਂ ਇੱਕ ਹੈ, ਜਿਸ ਦੀ ਪੂਜਾ ਚੈਤਰ ਨਰਾਤਿਆਂ ਦੇ 7ਵੇਂ ਦਿਨ ਜਾਂ ਸੱਤਿਓਂ ਨੂੰ ਕੀਤੀ ਜਾਂਦੀ ਹੈ। ਮਾਂ ਕਾਲਰਾਤਰੀ ਦੇਵੀ ਪਾਰਵਤੀ ਦਾ ਸਭ ਤੋਂ ਭਿਆਨਕ ਰੂਪ ਹੈ। ਮਾਨਤਾ ਹੈ ਕਿ ਇਹ ਦੇਵੀ ਸ਼ਨੀ ਤੇ ਰਾਜ ਕਰਦੀ ਹੈ ਤੇ ਗਧੇ ਦੀ ਸਵਾਰੀ ਕਰਦੀ ਹੈ। ਮਾਤਾ ਦਾ ਇਹ ਰੂਪ ਕਾਲਿਕਾ ਦਾ ਅਵਤਾਰ ਹੈ, ਅਰਥਾਤ ਕਾਲੇ ਰੰਗ ਦੀ, ਅਤੇ ਇਹ ਆਪਣੇ ਲੰਬੇ ਵਾਲ ਚਾਰੇ ਦਿਸ਼ਾਵਾਂ ਦੇ ਵਿੱਚ ਫੈਲਾਉਂਦੀ ਹੈ। ਚਾਰ ਸ਼ਸਤਰਧਾਰੀ ਮਾਤਾ ਜੋ ਵੱਖ-ਵੱਖ ਰੰਗਾਂ ਤੇ ਰੂਪਾਂ ਦੇ ਵਿੱਚ ਅਰਧਨਾਰੀ ਈਸ਼ਵਰ ਯਾਨੀ ਸ਼ਿਵ ਦੇ ਤਾਂਡਵ ਆਸਨ ਦੇ ਵਿੱਚ ਦਿਖਾਈ ਦਿੰਦੀ ਹੈ। ਇਸ ਤੱਥ ਦੇ ਬਾਵਜੂਦ ਕਿ ਦੇਵੀ ਕਾਲਰਾਤਰੀ ਦੇਵੀ ਪਾਰਵਤੀ ਦਾ ਸਭ ਤੋਂ ਵੱਧ ਕ੍ਰੋਧਿਤ ਰੂਪ ਹੈ, ਉਹ ਆਪਣੇ ਭਗਤਾਂ ਦੀ ਹਰ ਇੱਛਾ ਪੂਰੀ ਕਰਦੀ ਹੈ। ਉਸ ਤੋਂ ਜੋ ਵੀ ਮੰਗਦੇ ਨੇ, ਰੁਕਾਵਟਾਂ ਤੇ ਦੁੱਖਾਂ ਨੂੰ ਦੂਰ ਕਰਨ ਦੇ ਲਈ ਜਾਣੀ ਜਾਂਦੀ ਹੈ। ਇਹ ਮੰਨਿਆ ਜਾਂਦਾ ਹੈ ਕਿ ਮਾਂ ਕਾਲਰਾਤਰੀ ਆਪਣੇ ਸ਼ਰਧਾਲੂਆਂ ਨੂੰ ਸਾਰੇ ਸ਼ੈਤਾਨਾਂ ਤੋਂ ਬਚਾਉਂਦੀ ਹੈ। ਇਸ ਦੇਵੀ ਦੀ ਖਾਸ ਸ਼ਕਤੀ ਦੇ ਕਾਰਨ ਦੇਵੀ ਕਾਲਰਾਤਰੀ ਨੂੰ ਦੇਵੀ ਸ਼ੁੰਭਕਾਰੀ ਵੀ ਕਿਹਾ ਜਾਂਦਾ ਹੈ। ਇਸ ਦੇਵੀ ਨੂੰ ਮਹਾਯੋਗੇਸ਼ਵਰੀ ਤੇ ਦੇਵੀ ਮਹਾਯੋਗਿਨੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਸ਼ੁੰਭ, ਨਿਸ਼ੁੰਭ ਤੇ ਰਕਤਬੀਜ ਆਦਿ ਦਾਨਵਾਂ ਨੇ ਸਾਰੇ ਲੋਕਾਂ ਦੇ ਵਿੱਚ ਹੰਗਾਮਾ ਮਚਾ ਦਿੱਤਾ ਸੀ। ਇਸ ਤੋਂ ਪਰੇਸ਼ਾਨ ਹੋ ਕੇ ਸਾਰੇ ਦੇਵਤੇ ਭੋਲੇਨਾਥ ਦੇ ਕੋਲ ਪਹੁੰਚੇ ਤੇ ਉਹਨਾਂ ਦੀ ਰੱਖਿਆ ਦੇ ਲਈ ਪ੍ਰਾਰਥਨਾ ਕਰਨ ਲੱਗੇ। ਫਿਰ ਭੋਲੇਨਾਥ ਨੇ ਮਾਤਾ ਪਾਰਵਤੀ ਨੂੰ ਆਪਣੇ ਭਗਤਾਂ ਦੀ ਰੱਖਿਆ ਕਰਨ ਦੇ ਲਈ ਕਿਹਾ। ਭੋਲੇਨਾਥ ਦੀ ਗੱਲ ਸੁਣ ਕੇ ਮਾਂ ਪਾਰਵਤੀ ਨੇ ਮਾਂ ਦੁਰਗਾ ਦਾ ਰੂਪ ਧਾਰਨ ਕਰ ਲਿਆ ਤੇ ਸ਼ੁੰਭ ਤੇ ਨਿਸ਼ੁੰਭ ਦੈਂਤਾਂ ਨੂੰ ਮਾਰ ਦਿੱਤਾ। ਜਦੋਂ ਮਾਂ ਦੁਰਗਾ ਨੇ ਰਕਤਬੀਜ ਨੂੰ ਮਾਰਿਆ ਤਾਂ ਉਸਦੇ ਖੂਨਾਂ ਦੇ ਵਿੱਚੋਂ ਲੱਖਾਂ ਰਕਤਬੀਜਾਂ ਨੇ ਜਨਮ ਲੈ ਲਿਆ। ਇਹ ਦੇਖ ਕੇ ਮਾਂ ਦੁਰਗਾ ਬਹੁਤ ਨਾਰਾਜ਼ ਹੋ ਗਈ। ਗੁੱਸੇ ਦੇ ਕਾਰਨ ਮਾਤਾ ਦਾ ਰੰਗ ਕਾਲਾ ਹੋ ਗਿਆ। ਦੇਵੀ ਕਾਲਰਾਤਰੀ ਇਸ ਸ਼ਿਆਮਲ ਰੂਪ ਤੋਂ ਪ੍ਰਗਟ ਹੋਈ ਹੈ। ਇਸ ਤੋਂ ਬਾਅਦ ਮਾਤਾ ਕਾਲਰਾਤਰੀ ਨੇ ਰਕਤਬੀਜ ਸਮੇਤ ਸਾਰੇ ਦੈਂਤਾਂ ਨੂੰ ਮਾਰ ਦਿੱਤਾ ਤੇ ਉਹਨਾਂ ਦੇ ਸਰੀਰ ਚੋਂ ਨਿਕਲਣ ਵਾਲੇ ਖੂਨ ਨੂੰ ਜ਼ਮੀਨ ਤੋਂ ਡਿੱਗਣ ਤੋਂ ਪਹਿਲਾਂ ਹੀ ਆਪਣੇ ਮੂੰਹ ਦੇ ਵਿੱਚ ਭਰ ਲਿਆ। ਇਸ ਕਾਰਨ ਮਾਂ ਨੂੰ ਸ਼ੁੰਭੰਕਾਰੀ ਵੀ ਕਿਹਾ ਜਾਂਦਾ ਹੈ। ਸ਼ਾਸਤਰਾਂ ਅਤੇ ਪੁਰਾਣਾਂ ਦੇ ਵਿੱਚ ਕਿਹਾ ਗਿਆ ਹੈ ਕਿ ਮਾਂ ਕਾਲਰਾਤਰੀ ਦੀ ਪੂਜਾ ਤੇ ਵਰਤ ਰੱਖਣ ਦੇ ਨਾਲ ਸਾਰੀਆਂ ਨਕਾਰਾਤਮਕ ਸ਼ਕਤੀਆਂ ਦਾ ਨਾਸ਼ ਹੁੰਦਾ ਹੈ ਤੇ ਤੰਦਰੁਸਤ ਸਿਹਤ ਦੀ ਪ੍ਰਾਪਤੀ ਹੁੰਦੀ ਹੈ। ਮਾਂ ਕਾਲਰਾਤਰੀ ਆਪਣੇ ਸ਼ਰਧਾਲੂਆਂ ਨੂੰ ਆਸ਼ੀਰਵਾਦ ਦਿੰਦੀ ਹੈ ਤੇ ਉਹਨਾਂ ਦੀ ਤਾਕਤ ਅਤੇ ਉਮਰ ਵੀ ਵਧਾਉਂਦੀ ਹੈ। ਰਾਤ ਦੇ ਸਮੇਂ ਵੀ ਮਾਂ ਕਾਲਰਾਤਰੀ ਦੀ ਪੂਜਾ ਕੀਤੀ ਜਾਂਦੀ ਹੈ।